ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਮੌਜੂਦ ਆ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪਹੁੰਚ ਚੁੱਕੇ ਹੋਏ ਨੇ। ਤਾਂ ਗੁਰਪ੍ਰੀਤ ਸਿੰਘ ਜੀਪੀ ਦੇ ਹੱਕ ਦੇ ਵਿੱਚ ਰੋਡ ਸ਼ੋਅ ਕੀਤਾ ਜਾ ਰਿਹਾ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇੱਥੇ ਪਹੁੰਚ ਚੁੱਕੇ ਹੋਏ ਨੇ ਤੇ ਉਹਨਾਂ ਦੇ ਨਾਲ ਗੁਰਪ੍ਰੀਤ ਸਿੰਘ ਜੀਪੀ, ਜੋ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਤੇ ਹਲਕਾ ਸਾਹਨੇਵਾਲ ਤੋਂ ਵਿਧਾਇਕ ਹਰਦੀਪ ਸਿੰਘ ਮੁੰਡੀਆਂ ਉਹਨਾਂ ਦੇ ਨਾਲ ਨਜ਼ਰ ਆ ਰਹੇ ਨੇ। ਤਾਂ ਨਾਲ ਦੀ ਨਾਲ ਲੋਕਾਂ ਦੀਆਂ ਵੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਕਿਸ ਤਰ੍ਹਾਂ ਦੇ ਨਾਲ ਲੋਕ ਇੱਥੇ ਨਜ਼ਰ ਆ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਇਕੱਠ ਹੈ ਜਿਹੜਾ ਕਿ ਠਾਠਾ ਮਾਰਦਾ ਹੋਇਆ ਇੱਥੇ ਦੇਖਣ ਨੂੰ ਮਿਲ ਰਿਹਾ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਲੋਕਾਂ ਦਾ ਇਕੱਠ ਤੁਸੀਂ ਦੇਖ ਸਕਦੇ ਹੋ, ਫੁੱਲਾਂ ਦੀ ਵਰਖਾ ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਦਾ ਜਿਹੜਾ ਕਿ ਸਵਾਗਤ ਆ ਉਹ ਕੀਤਾ ਜਾ ਰਿਹਾ ਹੈ। ਤਾਂ ਹੱਥ ਹਿਲਾ ਕੇ, ਹੱਥ ਜੋੜ ਕੇ ਭਗਵੰਤ ਮਾਨ ਦੇ ਵੱਲੋਂ ਲੋਕਾਂ ਦਾ ਪਿਆਰ ਆ ਜਿਹੜਾ ਕਿ ਉਹ ਲਿਆ ਜਾ ਰਿਹਾ ਹੈ। ਤਾਂ ਤਸਵੀਰਾਂ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ ਤੁਸੀਂ, ਲੋਕ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚਣਾ ਸ਼ੁਰੂ ਹੋ ਚੁੱਕੇ ਹੋਏ ਨੇ। ਤਾਂ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲੋਕ ਸਭਾ ਹਲਕਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ। ਤਾਂ ਲੋਕਾਂ ਦੀਆਂ ਵੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਵੱਡੇ ਇਕੱਠ ਦੇ ਨਾਲ ਉਹਨਾਂ ਦਾ ਸਵਾਗਤ ਹੈ ਜਿਹੜਾ ਉਹ ਕੀਤਾ ਜਾ ਰਿਹਾ ਲੋਕਾਂ ਦੇ ਵੱਲੋਂ। ਤਾਂ ਠਾਠਾ ਮਾਰਦਾ ਇਕੱਠ ਹੈ ਉਹ ਇੱਥੇ ਨਜ਼ਰ ਆ ਰਿਹਾ ਵਿਧਾਨ ਸਭਾ ਹਲਕਾ, ਮਾਫ ਕਰਨਾ, ਲੋਕ ਸਭਾ ਹਲਕਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ। ਤਾਂ 13-0 ਦਾ ਨਾਅਰਾ ਜਿਹੜਾ ਕਿ ਦਿੱਤਾ ਗਿਆ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ, ਤਾਂ ਉਸ ਤੋਂ ਬਾਅਦ 13 ਵਿਧਾਨ ਸਭਾ ਹਲਕਿਆਂ ਦੇ ਵਿੱਚ ਕਮਾਨ ਹੈ ਜਿਹੜੀ ਕਿ ਉਹ ਭਗਵੰਤ ਮਾਨ ਦੇ ਵੱਲੋਂ ਸਾਂਭੀ ਹੋਈ ਹੈ। ਤਾਂ ਕੱਲੇ ਕੱਲੇ ਉਮੀਦਵਾਰ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਹੈ ਉਹ ਕੀਤਾ ਜਾ ਰਿਹਾ ਹੈ। ਤਾਂ ਬਾਬਾ ਜੀ, ਹੱਥਾਂ ਦੇ ਵਿੱਚ ਫੁੱਲ ਫੜ ਕੇ ਮਾਨ ਸਾਹਿਬ ਦਾ ਇੰਤਜ਼ਾਰ ਕਰ ਰਹੇ ਹੋ?
ਹਾਂਜੀ ਹਾਂਜੀ ਹਾਂ।
ਕਿੰਨਾ ਕੁ ਉਤਸ਼ਾਹ ਲੋਕਾਂ 'ਚ?
ਹਾਂਜੀ,
ਉਤਸ਼ਾਹ ਕਿੰਨਾ ਕੁ ਲੋਕਾਂ 'ਚ?
ਬਹੁਤ ਅੱਛਾ।
ਤਾਂ ਬਿਲਕੁਲ ਬਹੁਤ ਉਤਸ਼ਾਹ ਜਿਹੜਾ ਕਿ ਲੋਕਾਂ ਦੇ ਵਿੱਚ ਕਿਹਾ ਗਿਆ। ਤਾਂ ਤਸਵੀਰਾਂ ਤੁਹਾਨੂੰ ਮੈਂ ਆਪਣੇ ਸਹਿਯੋਗੀ ਮਨੀਸ਼ ਨੂੰ ਕਹੂੰਗਾ ਕਿ ਸਾਰੇ ਪਾਸੇ ਘੁਮਾ ਕੇ ਦਿਖਾਣ ਕਿਸ ਤਰ੍ਹਾਂ ਦੇ ਨਾਲ ਲੋਕਾਂ ਦਾ ਵੱਡਾ ਹਜੂਮ ਹੈ ਉਹ ਇੱਥੇ ਦੇਖਣ ਨੂੰ ਮਿਲ ਰਿਹਾ ਹੈ। ਵੱਡੀ ਗਿਣਤੀ ਦੇ ਵਿੱਚ ਲੋਕ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਝਲਕ ਪਾਉਣ ਦੇ ਲਈ ਇੱਥੇ ਪਹੁੰਚੇ ਹੋਏ ਨੇ। ਤਾਂ ਹਰਦੀਪ ਸਿੰਘ ਮੁੰਡੀਆਂ ਭੰਗੜਾ ਪਾਉਂਦੇ ਹੋਏ ਵੀ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ। ਗੁਰਪ੍ਰੀਤ ਸਿੰਘ ਜੀਪੀ ਭਗਵੰਤ ਮਾਨ ਨਾਲ ਮੌਜੂਦ ਨੇ, ਹਲਕਾ ਸਾਹਨੇਵਾਲ ਤੋਂ ਹਰਦੀਪ ਸਿੰਘ ਮੁੰਡੀਆਂ। ਤਾਂ ਜਿਸ ਢੰਗ ਦੇ ਨਾਲ ਲੋਕਾਂ ਦੇ ਵੱਲੋਂ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ ਭਗਵੰਤ ਮਾਨ ਦੇ ਵੱਲੋਂ, ਤਾਂ ਭਗਵੰਤ ਮਾਨ ਵੀ ਫੁੱਲਾਂ ਦੀ ਵਰਖਾ ਲੋਕਾਂ ਦੇ ਉੱਤੇ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਮੁੱਖ ਮੰਤਰੀ ਦੀ ਝਲਕ ਪਾਉਣ ਦੇ ਲਈ ਇੱਥੇ ਖੜੇ ਹੋਏ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਹਰਦੀਪ ਸਿੰਘ ਮੁੰਡੀਆਣਾ ਦੇ ਵੱਲੋਂ ਹੱਥ ਜੋੜ ਕੇ ਲੋਕਾਂ ਦਾ ਧੰਨਵਾਦ ਕੀਤਾ ਜਾ ਰਿਹਾ ਹੈ।
ਝੰਡਾ ਲਹਿਰਾਓ, ਫੜੋ ਨਾ, ਪਕੜ ਕੇ ਨਾ ਰੱਖੋ।
ਤਾਂ ਵੱਡੀ ਗਿਣਤੀ 'ਚ ਇਕੱਠ ਹੈ ਜਿਹੜਾ ਕਿ ਇੱਥੇ ਪਹੁੰਚਿਆ ਹੋਇਆ ਹੈ। ਤਾਂ punjab ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਪਿਛਲੇ ਦਿਨੀ ਮਹਿਲਾਵਾਂ ਨੂੰ ਵੀ ਕਿਹਾ ਸੀ ਕਿ ਜਿਹੜਾ ਮਹਿਲਾਵਾਂ ਦੇ ਨਾਲ ਗਰੰਟੀ ਦਿੱਤੀ ਸੀ ਕਿ 1000 ਰੁਪਏ ਦੇਣ ਦੀ, ਉਹ ਵੀ ਪੂਰੀ ਕੀਤੀ ਜਾਵੇ, ਕਿਉਂਕਿ ਉਹ ਕਹਿੰਦੇ ਹੋਏ ਨਜ਼ਰ ਆਏ ਸੀ ਕਿ ਜ਼ਰੂਰੀ ਨਹੀਂ ਕਿ ਜੇਕਰ ਚੋਣਾਂ ਨੇ ਤਾਂ ਉਸ ਦੌਰਾਨ 2 ਮਹੀਨੇ ਹਜ਼ਾਰ ਹਜ਼ਾਰ ਰੁਪਈਆ ਦੇ ਦਈਏ ਤਾਂ ਉਸ ਤੋਂ ਬਾਅਦ ਬੰਦ ਕਰ ਦਈਏ। ਜਦੋਂ ਅਸੀਂ ਸ਼ੁਰੂ ਕਰਾਂਗੇ ਤਾਂ ਉਹ ਬੰਦ ਨਹੀਂ ਹੋਵੇਗਾ। ਜਿਸ ਤਰ੍ਹਾਂ ਦੇ ਨਾਲ ਬਿਜਲੀ ਦੇ ਬਿੱਲ ਫ੍ਰੀ ਕੀਤੇ ਗਏ ਸੀ ਤਾਂ ਉਹ ਲਗਾਤਾਰ ਜਾਰੀ ਨੇ, ਤਾਂ ਇੱਦਾਂ ਹੀ ਜਦੋਂ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਣ ਦੀ ਗੱਲ ਹੋਏਗੀ ਤਾਂ ਉਹ ਵੀ ਵੋਟਾਂ ਦੇ ਲਾਲਚ ਨਹੀਂ ਦਿੱਤਾ ਜਾਵੇਗਾ, ਬਲਕਿ ਪੂਰੀ ਪਲੈਨਿੰਗ ਕਰਕੇ ਰਣਨੀਤੀ ਦੇ ਨਾਲ ਜਿਹੜਾ ਕਿ ਉਹ ਦਿੱਤਾ ਜਾਵੇਗਾ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲੋਕਾਂ ਦਾ ਵੀ, ਤੁਹਾਨੂੰ ਲੋਕਾਂ ਦੀਆਂ ਤਸਵੀਰਾਂ ਦਿਖਾਉਂਦੇ ਹਾਂ। ਲੋਕ ਵੱਡੀ ਗਿਣਤੀ 'ਚ ਇੱਥੇ ਪਹੁੰਚੇ ਹੋਏ ਨੇ, ਤਾਂ ਗੱਲਬਾਤ ਵੀ ਕਰਾਂਗੇ ਲੋਕਾਂ ਦੇ ਨਾਲ। ਬਾਈ ਜੀ, ਕੀ ਲੱਗਦਾ ਇਸ ਵਾਰੀ ਫਿਰ ਕਿਹੜੀ ਪਾਰਟੀ ਦਾ ਉਮੀਦਵਾਰ ਜਿੱਤੂਗਾ?
ਹਾਂਜੀ,
ਕੀ ਲੱਗਦਾ ਇਸ ਵਾਰੀ ਕਿਹੜੀ ਪਾਰਟੀ ਦਾ ਉਮੀਦਵਾਰ ਜਿੱਤੂਗਾ?
ਬਿਲਕੁਲ ਜੀ, ਵੱਡੀ ਲੀਡ ਨਾਲ ਜਿੱਤਾਂਗੇ ਜੀ, ਬਹੁਤ ਵੱਡੇ ਮਾਰਜਨ ਨਾਲ ਜਿੱਤਾਂਗੇ ਜੀ। ਸ੍ਰੀ ਫਤਿਹਗੜ੍ਹ ਸਾਹਿਬ ਤੋਂ ਬਹੁਤ ਵੱਡੇ ਮਾਰਜਨ ਨਾਲ ਜਿੱਤਾਂਗੇ ਜੀ।
ਤਾਂ ਬਿਲਕੁਲ ਕਿਹਾ ਜਾ ਰਿਹਾ ਕਿ ਵੱਡੀ ਲੀਡ ਦੇ ਨਾਲ ਜਿੱਤਾਂਗੇ। ਤਾਂ ਲੋਕਾਂ ਦਾ ਇਕੱਠ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ। ਤਾਂ ਨੌਜਵਾਨ ਪਹੁੰਚੇ ਹੋਏ ਨੇ ਇੱਥੇ ਵੱਡੀ ਗਿਣਤੀ ਦੇ ਵਿੱਚ, ਬਜ਼ੁਰਗ ਵੀ ਪਹੁੰਚੇ ਹੋਏ ਨੇ। ਤਾਂ ਗੱਲਬਾਤ ਕਰਾਂਗੇ। ਬਾਬਾ ਜੀ, ਕੀ ਲੱਗਦਾ ਇਸ ਵਾਰੀ ਕਿਹੜੀ ਪਾਰਟੀ ਦਾ ਉਮੀਦਵਾਰ ਜਿੱਤੂਗਾ ਫਿਰ?
ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ। ਕਿਹੜੇ ਕੰਮ ਵਧੀਆ ਲੱਗਦੇ ਨੇ ਸਰਕਾਰ ਦੇ? ਕਿਹੜੇ ਕੰਮ ਵਧੀਆ ਲੱਗਦੇ ਨੇ ਸਰਕਾਰ ਦੇ?
ਸਾਰੇ ਕੰਮ ਵਧੀਆ ਲੱਗਦੇ, ਨੌਕਰੀਆਂ ਦਿੱਤੀਆਂ ਉਹਨਾਂ ਨੇ, ਪਾਣੀ ਬਹੁਤ ਵਧੀਆ।
ਬਾਈ ਜੀ, ਕੀ ਲੱਗਦਾ ਇਸ ਵਾਰ ਕਿਹੜੀ ਪਾਰਟੀ ਦਾ ਉਮੀਦਵਾਰ ਜਿੱਤੂਗਾ?
ਇਹਨਾਂ ਦੇ ਬੰਦੇ ਅੱਗੇ ਜਾਣੇ ਚਾਹੀਦੇ ਆ, ਇਮਾਨਦਾਰ ਨੇ। ਠੀਕ ਆ, ਕਿਤੇ ਕੋਈ ਬਾਤ ਘੱਟ ਹੋ ਵੀ ਜਾਂਦੀ ਆ, ਹਲੇ ਟਾਈਮ ਥੋੜਾ ਹੋਇਆ, 2 ਸਾਲ ਹੋਇਆ। ਬਾਕੀ
2 ਸਾਲਾਂ ਦੇ ਕੰਮਾਂ ਤੋਂ ਸੰਤੁਸ਼ਟ ਹੋ ਤੁਸੀਂ?
2 ਸਾਲਾਂ ਦੇ ਕੰਮ ਹੋਏ ਤਾਂ ਹੈਗੇ ਨੇ, ਪਰ ਹਲੇ ਇਹਨਾਂ ਨੂੰ ਆਲੇ ਦੁਆਲੇ ਘੇਰਾ ਬਹੁਤਾ ਪਾਉਂਦੇ ਆ।
ਮੁਕਾਬਲਾ ਕਿਹੜੀ ਪਾਰਟੀ ਦਾ ਸਮਝਦੇ ਹੋ?
ਇੱਥੇ ਆਮ ਆਦਮੀ ਪਾਰਟੀ, ਅਕਾਲੀ ਦਲ, congress, bjp, ਚਾਰਾਂ ਦਾ ਹੀ ਮੁਕਾਬਲਾ।
ਤਾਂ ਬਿਲਕੁਲ ਕਿਹਾ ਜਾ ਰਿਹਾ ਕਿ ਜਿਹੜਾ ਆਮ ਆਦਮੀ ਪਾਰਟੀ ਨੂੰ ਇਹ ਸਿਰਫ 2 ਸਾਲ ਹੋਏ ਨੇ, ਤਾਂ ਇਹਨਾਂ ਨੂੰ ਹੀ ਮੌਕਾ ਜਿਹੜਾ ਕਿ ਦੇਣਾ ਚਾਹੀਦਾ ਦੁਬਾਰਾ ਵੀ, ਤਾਂ ਜੋ ਜਿਸ ਢੰਗ ਦੇ ਨਾਲ ਕੰਮ ਹੋ ਰਹੇ ਨੇ ਤਾਂ ਅੱਗੇ ਵੀ ਹੋਰ ਤਰ੍ਹਾਂ ਹੋਰ ਕੰਮ ਜਿਹੜੇ ਕਿ ਵਧੀਆ ਹੋ ਸਕਣ। ਕੈਮਰਾ ਪਰਸਨ ਮਨੀਸ਼ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਸ਼੍ਰੀ ਫਤਿਹਗੜ੍ਹ ਸਾਹਿਬ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।